ਤੇ ਖੁਦ ਜਿਵੇਂ ਬਾਈ ਨੇ ਦਿੱਤੀ ਆ ਜਾਣਕਾਰੀ ਇਹਦੇ ਬਾਰੇ ਵੀ ਇਹ ਹੈਗੀ ਆ ਸੱਜਣੋ ਐਮ ਉਨੱਤੀ ਦੀ। ਆ ਮਾਤਾ ਦਾ ਯਾਰ ਆਪਰੇਸ਼ਨ ਕਰਾਇਆ, ਬਾਈ ਕਹਿੰਦਾ ਯਾਰ ਸਾਂਭ ਸੰਭਾਲ ਦਾ ਔਖਾ।
ਉਹ ਅਸਲ ਵਿੱਚ ਧਾਰਾਂ ਧੂਰਾਂ ਉਹੀ ਚੋਂਦੇ ਸੀ, ਸਾਡੇ ਧਾਰਾਂ ਧੂਰਾਂ ਚੋਣ ਵਾਲਾ ਕੋਈ ਬੰਦਾ ਹੈ ਨਹੀਂ, ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਨਾਲ ਦੁਕਾਨ ਤੇ।
ਅੱਛਾ, ਆਪਾਂ ਦੇ ਲਾਣੇਦਾਰ ਦੀ ਵੀ ਦੁਕਾਨ ਆ ਹਨਾ?
ਹਾਂ ਜੀ, ਫਿਰ ਅਸੀਂ ਬਾਹਰ ਅੰਦਰ ਹੁੰਦੇ ਆ ਕਿ ਫਿਰ ਸਾਨੂੰ ਮਜਬੂਰੀ 'ਚ ਵੇਚਣੀ ਪੈਂਦੀ।
ਠੀਕ, ਇਹ ਕਿਹੜੇ ਟੀਕੇ ਦੀ ਆ?
ਹਾਂਜੀ, ਇਹ ਸੁਲਤਾਨ ਦੇ ਟੀਕੇ ਦੀ।
ਸੁਲਤਾਨ ਦੀ, ਬੁੱਢੇ ਖੇੜੇ ਵਾਲੇ ਸੁਲਤਾਨ ਦੀ।
ਹਾਂਜੀ
ਜਾਨਵਰ ਤਿੰਨੇ ਪੂਰੇ ਸ਼ੌਂਕ ਨਾਲ ਸਾਂਭੇ ਹੋਏ ਨੇ, ਇਹੀ ਜਿਹੀ ਗੱਲ ਨਹੀਂ ਜਿਵੇਂ ਮਜਬੂਰੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਮਜਬੂਰੀ ਕਾਰਨ ਯਾਰ ਆਪਾਂ ਜਾਨਵਰ ਇਹ ਸੇਲ ਕਰਦੇ ਆ। ਬਸ ਲੈ ਚੱਲ, ਥੋੜਾ ਜਿਹਾ ਡਰਦੇ ਨੇ ਹਨਾ, ਆਉਂਦਾ ਨਹੀਂ ਇੱਧਰ ਕੋਈ।
ਹਾਂ, ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ।
ਹਾਂ, ਕੱਟੀ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਲੱਗਿਆ ਬਾਈ ਬਣਾਉਣ ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਸੰਗਰੂਰ, ਕਿਉਂਕਿ ਆਪਣੇ ਜ਼ਿਲ੍ਹੇ 'ਚ ਹੀ ਰਹਿ ਜਾਂਦੇ ਨੇ ਬਾਈ। ਜਾਨਵਰ ਦਿਖਾਉਂਗਾ ਅੱਜ ਦੀ ਵੀਡੀਓ 'ਚ ਸੱਜਣੋ ਤਿੰਨ, ਤੇ ਬਾਈ ਕਹਿੰਦਾ ਯਾਰ ਕਿਸੇ ਮਜਬੂਰੀ ਕਾਰਨ ਜਿਵੇਂ ਲਾ ਲਓ ਵੀ ਪਸ਼ੂ ਧਨ ਸਾਰੇ ਹੀ ਸੇਲ ਕਰਨਾ, ਪਰ ਰੱਖੇ ਯਾਰ ਬਾਈ ਦੇ ਜੇ ਗੱਲ ਕਰ ਲਈਏ ਨਾ ਸੱਜਣੋ ਪਸ਼ੂ ਐਨ ਸ਼ੌਂਕ ਨਾਲ ਨੇ, ਤੇ ਪਸ਼ੂ ਯਾਰ ਤੁਹਾਨੂੰ ਦੱਸਣਗੇ ਵੀ ਵੀ ਬਾਕੀ ਬਾਈ ਨੇ ਯਾਰ ਸ਼ੌਂਕ ਨਾਲ ਤਿਆਰ ਕਰੇ ਨੇ। ਇੱਕ ਆ ਨਿੱਕੀ ਕੱਟੀ ਐ ਚੰਗੇ ਸੀਮਨ ਦੀ ਆ, ਤੇ ਇੱਕ ਆ ਝੋਟੀ ਆ, ਇਹ ਸੂਣ ਚ ਕੱਢਦੀ ਆ ਕੁਛ ਦਿਨ, ਤੇ ਇੱਕ ਸੱਜਣੋ ਆ ਝੋਟੀ ਆ ਫੁੱਲ ਵੱਡੇ ਕੱਦ ਕਾਠ ਚ, ਇਹ ਵੀ ਮੇਰਾ ਖਿਆਲ ਆ ਇੱਕ ਦੋ ਮਹੀਨਿਆਂ ਦੀ ਕੱਚੀ ਆ। ਤੇ ਬਾਕੀ ਡਿਟੇਲ ਸਾਰੀ ਬਾਈ ਤੋਂ ਲਵਾਂਗੇ, ਗੱਲਬਾਤ ਕਰਾਵਾਂਗੇ ਬਾਈ ਨਾਲ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਹੈ?
ਠੀਕ ਠਾਕ ਵੀਰੇ, ਵਧੀਆ।
ਹਾਂ, ਨਾਮ ਦੱਸ ਦਿਓ ਜੀ ਆਪਣਾ।
ਲਖਵਿੰਦਰ ਸਿੰਘ ਜੀ,
ਨਾਮ ਲਖਵਿੰਦਰ ਸਿੰਘ, ਪਿੰਡ ਧੰਦੀਵਾਲ।
ਪਿੰਡ ਧੰਦੀ ਵਾਲੇ।
ਹਾਂ, ਇਹ ਝੋਟੀ ਦੀ ਕੀ ਡਿਟੇਲ ਆ ਬਾਈ ਜਿਹੜੀ ਇਹ ਖੜੀ ਆ ਸਾਹਮਣੇ?
ਇਹ ਵੀਰੇ ਐਮ ਉਨੱਤੀ ਝੋਟੀ ਹੈ ਜੀ।
ਅੱਛਾ, ਖੁਦ ਐਮ ਉਨੱਤੀ ਦੀ ਆ।
ਹਾਂਜੀ,
ਅੱਛਾ, ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਚਾਰ ਦੰਦ ਹੈ ਜੀ,
ਮੂੰਹੋਂ ਚਾਰ ਦੰਦ। ਗੱਭਣ ਕਿੰਨੇ ਟਾਈਮ ਦੀ ਆ ਜੀ?
ਅੱਠ ਮਹੀਨੇ ਜੀ।
ਅੱਠ ਮਹੀਨਿਆਂ ਦੀ ਪੂਰਿਆਂ ਦੀ ਹੋ ਗਈ, ਦੋ ਮਹੀਨੇ ਰਹਿੰਦੇ ਨੇ।
ਹਾਂਜੀ ਹਾਂਜੀ,
ਹਾਂ, ਲੈ ਖੋਲ ਕੇ ਤੋਰ ਦੇ ਬਾਈ ਇਹਨੂੰ। ਲੈ ਮੂੰਹੋਂ ਹੈਗੀ ਆ ਸੱਜਣੋਂ ਚਾਰ ਦੰਦ। ਉਹ ਝੋਟੀ ਦੀ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਲਾਜਵਾਬ ਆ, ਤੇ ਕੱਦ ਵਿੱਡਾ ਜਿਹੜਾ ਬਾਈ ਇਹਦਾ ਕੱਦ ਵਿੱਡਾ ਆ ਗਿਆ ਫੁੱਲ ਵੱਡਾ।
ਆਇਆ ਪੁੱਤ।
ਇੱਥੇ ਤੋਂ ਸਿੰਗ ਸੁੰਗ ਦੀ ਬਣਾਵਟ ਦੇਖ ਸਕਦੇ ਹੋ, ਝੋਟੀ ਦੀ ਲੰਬਾਈ ਲੰਬੂਈ ਦੇਖ ਸਕਦੇ ਹੋ। ਇਹ ਆ ਗਈ ਬਾਈ ਪੂਰੇ ਅੱਠ ਮਹੀਨਿਆਂ ਦੀ ਗੱਭਣ ਹੈ। ਇਹਨੂੰ ਲੈ ਚੱਲ ਬਾਈ, ਬਾਹ ਇੱਥੋਂ ਘੁਮਾ ਲਓ ਜੀ। ਹਾਂ, ਥੋੜਾ ਜਿਹਾ ਘਰੇਲੂ ਜਾਨਵਰ ਨੇ ਸੱਜਣੋਂ, ਡਰਦੇ ਨੇ। ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਸੱਜਣੋਂ ਬਾਡੀ ਵਾਲੀ ਝੋਟੀ ਆ, ਲੰਬਾਈ ਲੰਬੂਈ ਬਹੁਤ ਆ ਤੇ ਕੱਦ ਵਿੱਡ ਬਹੁਤ ਆ, ਤੇ ਉੱਤੋਂ ਤਾਂ ਲਾਜਵਾਬ ਹੀ ਆ ਬਾਡੀ ਬੂਡੀ ਦੀ। ਜਿੰਨੀ ਕਿ ਮੈਂ ਤਾਰੀਫ ਕਰਦਾ ਬਾਡੀ ਬੂਡੀ ਦੀ ਓਨੀ ਕੁ ਥੋੜੀ ਆ। ਤੇ ਤੁਹਾਨੂੰ ਥਣ ਥਣੌਟ ਵੀ ਦਿਖਾ ਦੇਣਾ ਥੱਲਿਓਂ, ਥਣ ਥਣੌਟ ਵੀ ਚੰਗਾ ਬਣਾਉਂਦੀ ਆਉਂਦੀ ਆ। ਤੇ ਖੁਦ ਜਿਵੇਂ ਬਾਈ ਨੇ ਦਿੱਤੀ ਆ ਜਾਣਕਾਰੀ ਇਹਦੇ ਬਾਰੇ ਵੀ ਇਹ ਹੈਗੀ ਆ ਸੱਜਣੋਂ ਐਮ ਉਨੱਤੀ ਦੀ। ਹਾਂ, ਵੇਚਣ ਨੂੰ ਤਾਂ ਨਹੀਂ ਜੀ ਕਰਦਾ ਹੋਣਾ ਏਡੇ ਚੰਗੇ ਜਾਨਵਰ ਬਾਈ।
ਨਾ ਨਾ ਜੀ, ਇਹ ਤਾਂ ਮਜਬੂਰੀ 'ਚ ਵੇਚਦੇ ਆ, ਤੁਹਾਨੂੰ ਦੱਸਿਆ ਤਾਂ ਹੈਗਾ।
ਅੱਛਾ ਅੱਛਾ, ਮਾਤਾ ਦਾ ਆਪਰੇਸ਼ਨ ਕਰਾਇਆ ਆ।
ਹਾਂ,
ਮਾਤਾ ਦਾ ਯਾਰ ਆਪਰੇਸ਼ਨ ਕਰਾਇਆ, ਬਾਈ ਕਹਿੰਦਾ ਯਾਰ ਸਾਂਭ ਸੰਭਾਲ ਦਾ ਔਖਾ।
ਉਹ ਅਸਲ ਵਿੱਚ ਧਾਰਾਂ ਧੂਰਾਂ ਉਹੀ ਚੋਂਦੇ ਸੀ, ਸਾਡੇ ਧਾਰਾਂ ਧੂਰਾਂ ਚੋਣ ਵਾਲਾ ਕੋਈ ਬੰਦਾ ਹੈ ਨਹੀਂ, ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਨਾਲ ਦੁਕਾਨ ਤੇ।
ਅੱਛਾ, ਆਪਾਂ ਦੇ ਲਾਣੇਦਾਰ ਦੀ ਵੀ ਦੁਕਾਨ ਆ ਹਨਾ?
ਹਾਂ ਜੀ, ਫਿਰ ਅਸੀਂ ਬਾਹਰ ਅੰਦਰ ਹੁੰਦੇ ਆ ਕਿ ਫਿਰ ਸਾਨੂੰ ਮਜਬੂਰੀ 'ਚ ਵੇਚਣੀ ਪੈਂਦੀ।
ਠੀਕ ਹੈ ਗੱਲ। ਉਹ ਇਹੋ ਜਿਹੇ ਹੀਰੇ ਯਾਰ ਵੇਚਣ ਨੂੰ ਜੇ ਗੱਲ ਕਰ ਲਈਏ ਸੱਜਣੋਂ ਜੀ ਕਰਦਾ ਨਹੀਂ। ਇਹਦਾ ਰੇਟ ਕਿਵੇਂ ਕਰਾਂਗੇ ਆਪਾਂ ਇਹ ਝੋਟੀ ਦਾ?
ਇਹਦਾ ਫੋਨ ਤੇ ਕਰ ਲਾਂਗੇ ਰੇਟ ਜੀ, ਇਹ ਹਜੇ ਕੱਚੀ ਆ ਨਾ ਜੀ।
ਅੱਛਾ, ਠੀਕ ਹੈ ਗੱਲ। ਹਾਂ, ਇਹਦਾ ਅੱਜੇ ਲੈ ਜਾਣਗੇ, ਕੱਚੀ ਕੁੱਚੀ ਤਾਂ ਆਪੇ ਪੱਕ ਜੂਗੀ। ਇਹਨੂੰ ਤੋੜ ਦੋ ਖੋਲ ਕੇ।
ਅੱਛਾ ਜੀ,
ਹਾਂ, ਇਹ ਝੋਟੀ ਥੋੜਾ ਜਿਹਾ ਡਰਦੀ ਆ ਹਨਾ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜੇ ਸੂਏ ਸੂ ਜੀ।
ਅੱਛਾ, ਇਹ ਸੂੰਦੀ ਆ ਦੂਜਾ ਸੂਆ। ਦੰਦਾਂ 'ਚ ਕਿਵੇਂ ਆ ਇਹ?
ਇਹ ਵੀ ਚਾਰ ਦੰਦ ਦੀ ਹੈ ਜੀ।
ਲੈ ਇਹ ਵੀ ਸੱਜਣੋਂ ਚਾਰ ਦੰਦ ਆ, ਕਿਉਂਕਿ ਆਮ ਬੰਦੇ ਦੇ ਘਰੇ ਜੇ ਮੈਂ ਗੱਲ ਕਰ ਲਾਂ, ਜਾਨਵਰ ਚਾਰ ਦੰਦ ਤਾਂ ਪਹਿਲਾ ਸੂਆ ਵੀ ਨਹੀਂ ਸੂੰਦਾ ਜੇ ਗੱਲ ਕਰ ਲਾਂ, ਪਰ ਇਹ ਸੱਜਣ ਨੇ ਯਾਰ ਚਾਰ ਦੰਦ ਝੋਟੀ ਇਹ ਦੂਜੇ ਸੂਏ ਵਾਸਤੇ ਵੀ ਤਿਆਰ ਕਰ ਲਈ। ਕੋਈ ਗੱਲ ਨਹੀਂ, ਟਿਕਾਈ ਨਾ ਲੈ ਜਾ। ਹਾਂ, ਲੇਵਾ ਲੂਵਾ ਚੰਗਾ ਬਣਾਈ ਆਉਂਦੀ ਆ, ਪਰ ਇਹ ਵੀ ਹਜੇ ਨਾ ਕਈ ਦਿਨ ਕੱਢਦੀ ਆ। ਪਰ ਬਾਈ ਕਹਿੰਦਾ ਯਾਰ ਸਾਂਭ ਸੰਭਾਲ ਦਾ ਸਿਸਟਮ ਆ ਜਿਹੜਾ ਉਹ ਔਖਾ ਹੋਇਆ ਪਿਆ ਵੀ, ਤਾਂ ਕਰਕੇ ਆਪਾਂ ਹੁਣੇ ਸੇਲ ਕਰ ਦਾਂਗੇ ਇਹਨੂੰ ਵੀ।
ਚਲ
ਤੇ ਥਣ ਥਨੌਟ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ, ਤੇ ਲੇਵਾ ਅਗਲੇ ਬੰਨੇ ਵੀ ਝੋਟੀ ਫੁੱਲ ਦਿਖਾਉਂਦੀ ਆ, ਕਿਉਂਕਿ ਕੱਚੀ ਆ, ਹਲੇ ਦਿਨ ਕੱਢਦੀ ਆ। ਤੇ ਬਾਡੀ ਬੂਡੀ ਦੀ ਚੰਗੀ ਆ ਤੇ ਸਿੰਗ ਸੁੰਗ ਦੀ ਬਣਾਵਟ ਵੀ ਚੰਗੀ ਆ। ਤੇ ਇੱਥੇ ਤੋਂ ਤੁਹਾਨੂੰ ਇਹਦੀ ਬਾਡੀ ਬੂਡੀ ਦਿਖਾ ਦਿੰਦੇ ਆਪਾਂ। ਇਹ ਕਿੰਨਾ ਕੁ ਟਾਈਮ ਕੱਢਦੀ ਆ ਬਾਈ?
ਇਹ ਦਸ ਬਾਰਾਂ ਕੁ ਦਿਨ ਲਊ ਜੀ।
ਅੱਛਾ, ਇਹ ਦਸ ਬਾਰਾਂ ਦਿਨ ਦੀ ਕੱਚੀ ਆ।
ਹਾਂ,
ਇਹਦਾ ਪਹਿਲਣ ਦਾ ਕੀ ਦੁੱਧ ਰਿਹਾ?
ਇਹਦਾ ਜੀ ਬਾਰਾਂ ਕੁ ਲੀਟਰ ਦੁੱਧ ਅਸੀਂ ਚੋਇਆ ਜੀ ਇਹਦਾ।
ਅੱਛਾ, ਪਹਿਲਣ ਨੇ ਦਿੱਤਾ ਇਹਨੇ ਬਾਰਾਂ ਲੀਟਰ ਜੇ ਆਪਾਂ ਗੱਲ ਕਰ ਲਈਏ। ਹਾਂ, ਪਹਿਲਣ ਦਾ ਹੈਗਾ ਇਹਦਾ ਬਾਰਾਂ ਲੀਟਰ ਦੁੱਧ ਸੱਜਣੋ। ਝੋਟੀ ਸਾਫ ਸੁਥਰੀ ਆ ਹਰੇਕ ਪੱਖ ਤੋਂ ਜੇ ਗੱਲ ਕਰ ਲਈਏ, ਲੇਵੇ ਲੂਵੇ ਤੋਂ ਕਰ ਲਈਏ, ਥਣ ਥਨੌਟ ਤੋਂ ਕਰ ਲਈਏ। ਕਰੀ ਬਾਈ ਐਨੂੰ ਮਾੜੀ ਜੀ। ਹਾਂ, ਮਾੜੀ ਇਹਦੇ ਇੱਧਰ ਉੱਧਰ ਜਾਊਗੀ ਕਿਉਂਕਿ ਲੇਵਾ ਹਜੇ ਤਿਆਰ ਕਰਨ ਲੱਗੀ ਆ, ਦਸ ਬਾਰਾਂ ਦਿਨ ਬੜੇ ਆਰਾਮ ਨਾਲ ਕੱਢ ਦੂਗੀ ਝੋਟੀ।
ਚਲ
ਤੇ ਮੇਨ ਗੱਲ ਆ ਜਿਹੜੀ ਯਾਰ ਜਾਨਵਰ ਬਾਈ ਦੇ ਠੰਡੇ ਸੀਲ ਨੇ ਤੇ ਸਾਂਭ ਸੰਭਾਲ, ਬਾਕੀ ਤੁਹਾਨੂੰ ਯਾਰ ਜਾਨਵਰ ਦੱਸਦੇ ਹੋਣਗੇ ਵੀ ਸਾਂਭ ਸੰਭਾਲ ਚੰਗੀ ਆ ਬਾਈ ਦੀ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਵੀਰੇ ਮੁੱਲ ਕਰਾਉਣਾ ਤਾਂ ਮੰਨ ਲਾ ਨੱਬੇ ਆ, ਨਹੀਂ ਆਪਾਂ ਇਹ ਸਤਾਸੀ ਹਜ਼ਾਰ ਦੀ ਛੱਡ ਦਾਂਗੇ ਝੋਟੀ।
ਇਹ ਛੱਡ ਦਾਂਗੇ ਆਪਾਂ ਸਤਾਸੀ ਹਜ਼ਾਰ ਦੀ। ਹਾਂ, ਥਣ ਥਣੌਟ ਚੰਗਾ ਲੱਗਿਆ ਤੇ ਪਹਿਲਣ ਨੇ ਕੱਢਿਆ ਬਾਰਾਂ ਵੀ ਇਸ ਵਾਰੀ ਦੋ ਕਿਲੋ ਕਮ ਸੇ ਕਮ ਇਹਦੀ ਵਧਣ ਦੀ ਉਮੀਦ ਹੈਗੀ ਆ। ਤੇ ਜਾਨਵਰ ਠੰਡਾ ਸੀਲ ਆ, ਸਤਾਸੀ ਚੋਂ ਮਾਨਤਾਨ ਛੋਟ ਛੱਪਾ ਹੋ ਜੂ, ਇਹੀ ਜੀ ਗੱਲ ਨਹੀਂ। ਤੇ ਹੁਣ ਇੱਕ ਆਹ ਨਗੀਨਾ ਵੀ ਯਾਰ ਤੁਹਾਨੂੰ ਦਿਖਾ ਦਨੇ। ਇਹਦੀ ਉਮਰ ਕਿੰਨੀ ਕਾ ਬਾਈ?
ਇਹ ਹੋਊਗੀ ਸਾਲ ਤੋਂ ਥੱਲੇ ਥੱਲੇ ਹੈ ਜੀ ਇਹ।
ਆ ਸਾਲ ਦੇ ਅੰਦਰ ਹੀ ਆ। ਇਹ ਕਿਹੜੇ ਟੀਕੇ ਦੀ ਆ?
ਹਾਂ ਅੰਦਰ ਇਹ ਸੁਲਤਾਨ ਦੇ ਟੀਕੇ ਦੀ।
ਸੁਲਤਾਨ ਦੀ, ਬੁੱਢੇ ਖੇੜੇ ਵਾਲੇ ਸੁਲਤਾਨ ਦੀ।
ਹਾਂਜੀ ਹਾਂਜੀ।
ਹਾਂ, ਇਹਨੂੰ ਵੀ ਤੋਰ ਦੋ ਖੋਲ ਕੇ। ਲੈ ਸੱਜਣੋ, ਇਹ ਹੈਗੀ ਆ ਬੁੱਢੇ ਖੇੜੇ ਵਾਲੇ ਸੁਲਤਾਨ ਦੀ ਬਈ ਕੱਟੀ ਯਾਰ। ਇਹ ਵੀ ਬਾਈ ਨੇ ਆਨ ਜਾਨਵਰ ਤਿੰਨੇ ਪੂਰੇ ਸ਼ੌਂਕ ਨਾਲ ਸਾਂਭੇ ਹੋਏ ਨੇ, ਇਹੀ ਜੀ ਗੱਲ ਨਹੀਂ। ਜਿਵੇਂ ਮਜਬੂਰੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਮਜਬੂਰੀ ਕਾਰਨ ਯਾਰ ਆਪਾਂ ਜਾਨਵਰ ਇਹ ਸੇਲ ਕਰਦੇ ਆ। ਬਸ ਲੈ ਚੱਲ, ਥੋੜਾ ਜਿਹਾ ਡਰਦੇ ਨੇ ਹਨਾ, ਆਉਂਦਾ ਨਹੀਂ ਇੱਧਰ ਕੋਈ।
ਹਾਂ, ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ।
ਹਾਂ, ਕੱਟੀ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ ਤੇ ਮੇਨ ਗੱਲ ਆ ਪਿੱਠ ਪੁੜੇ ਦੀ ਬਣਾਵਟ ਆ ਯਾਰ, ਉਹ ਵੀ ਲਾਜਵਾਬ ਆ। ਹਾਂ, ਉਹ ਵੀ ਲਾਜਵਾਬ ਆ। ਬਾਡੀ ਬੂਡੀ ਮਾਰਦੀ ਆ ਚਮਕਾਂ ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਚਾਰ ਹੀ ਇਹਦੇ ਥਣ ਲੱਗੇ ਨੇ। ਬੱਲੇ ਆ, ਲੈ ਚੱਲ ਬਾਈ ਅੰਦਰ ਨੂੰ, ਛੱਡ ਦੇ, ਕੋਈ ਗੱਲ ਨਹੀਂ। ਹਾਂ, ਛੱਡ ਦੇ, ਸਾਈਡ ਤੇ ਹੋ ਜਾ ਮਾੜਾ ਜਿਹਾ। ਹਾਂ, ਥਣ ਥਣੌਟ ਆਪਾਂ ਤੁਹਾਨੂੰ ਦਿਖਾ ਦਨੇ ਅਗਲੇ ਬੰਨੇ। ਥਣ ਥਣੌਟ ਇਹਦੇ ਕੱਲਾ ਕੱਲਾ ਲੱਗਿਆ ਤੇ ਚਾਰ ਹੀ ਥਣ ਲੱਗੇ ਨੇ। ਥੋੜੀ ਤੋਰਦੇ ਆ। ਹਾਂ, ਤੇ ਸਿੰਗ ਸੁੰਗ ਵੀ ਜਮਾ ਕੁੰਡਾ ਕਰੂਗੀ ਹਨਾ।
ਹਾਂਜੀ,
ਤੇ ਮੇਨ ਗੱਲ ਆ ਯਾਰ ਕੱਟੀ ਸ਼ਕੀਨ ਬਹੁਤ ਆ ਜੇ ਗੱਲ ਕਰ ਲਈਏ ਵੀ ਜਾਨਵਰ ਤਿੰਨੀ ਚੰਗੇ ਨੇ। ਬੰਦੇ ਬਾਈ ਲੈ ਜਾਏਂਗੇ। ਹਾਂ, ਜਾਨਵਰ ਸ਼ਕੀਨ ਨੇ ਪੂਰੇ ਤੇ ਸਾਂਭ ਸੰਭਾਲ ਤਾਂ ਯਾਰ ਉਹੀ ਗੱਲ ਆ ਵੀ ਲਾਜਵਾਬ ਹੀ ਆ। ਬਾਡੀ ਬੂਡੀ ਦੇ ਚੰਗੇ ਨੇ ਜਾਨਵਰ ਤੇ ਸੰਭਾਲ ਤੁਹਾਨੂੰ ਯਾਰ ਜਾਨਵਰ ਦੀ ਰੂਹ ਦੇਖ ਕੇ ਪਤਾ ਲੱਗ ਜਾਂਦਾ ਵੀ ਕਿਹੜਾ ਸੱਜਣ ਸੰਭਾਲ ਵਾਲਾ ਕਿਹੜਾ ਨਹੀਂ। ਤੇ ਥਣ ਇਹਦੇ ਚਾਰ ਹੀ ਲੱਗੇ ਨੇ ਤੇ ਲੱਗੇ ਕੱਲੇ ਕੱਲੇ ਨੇ ਬਾਈ।
ਥਣਾ ਥੋੜਾ ਹੀ ਸਾਫ ਆ ਪੂਰੀ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਥਣਾ ਥੁਣਾ ਦੀ ਸਾਫ ਆ ਤੇ ਇਹ ਸ਼ੌਂਕ ਨਾਲ ਹੀ ਤਿਆਰ ਕਰੀਆਂ ਹੋਈਆਂ ਨੇ ਚੀਜ਼ਾਂ ਨਾ ਬਾਈ।
ਹਾਂਜੀ,
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ ਜੀ।
ਹਾਂ, ਇਹਦਾ ਮੁੱਲ ਪੈਂਤੀ ਆ, ਕਿੰਨੇ ਦੀ ਛੱਡ ਦਾਂਗੇ? ਫਿਕਸ ਰੇਟ ਹੀ ਦੱਸਣੀ ਅੱਜ।
ਫਿਕਸ ਰੇਟ ਬੱਤੀ ਚੋਂ ਬ- ਮਾਨਤਾਨ ਕਰ ਦਾਂਗੇ ਮਾੜਾ ਮੋਟਾ ਜੀ।
ਹਾਂ, ਆ ਇਹਨੂੰ ਕਰਦੇ ਆ ਝੋਟੀ ਨੂੰ ਮਾੜੀ ਜੀ ਫੇਸ ਪਵਾ ਕੇ।
ਜਿਹਨੂੰ ਆਪਾਂ ਛੂਟ ਕਹਿ ਦਿੰਦੇ ਆ।
ਹਾਂਜੀ ਹਾਂਜੀ, ਛੋਟ ਕਹਿੰਦੇ ਨੇ।
ਹਾਂ, ਛੋਟ ਕਰ ਦਾਂਗੇ ਬੱਤੀ ਚੋਂ ਜੀ ਮਾੜੇ।
ਹਾਂ ਹਾਂ, ਬਾਈ ਕਹਿੰਦਾ ਲੈ ਬੱਤੀ ਹਜ਼ਾਰ ਚੋਂ ਛੋਟ ਛੱਪਾ ਕਰ ਦਾਂਗੇ। ਕੱਟੀ ਚੰਗੀ ਆ, ਸ਼ਕੀਨ ਆ ਪੂਰੀ, ਤੇ ਇਹ ਬੱਤੀ ਚੋਂ ਛੋਟ ਛੱਪਾ ਹੋ ਜਾਊਗਾ। ਤੇ ਆਹ ਝੋਟੀ ਬਾਈ ਨੇ ਦੱਸਿਆ ਸੱਜਣੋ ਸਤਾਸੀ ਹਜ਼ਾਰ ਚ ਬਾਈ, ਹਨਾ?
ਹਾਂਜੀ।
ਆ ਦੂਜਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦ ਆ। ਤੇ ਆ ਹੈਗੀ ਆ ਹਜੇ ਪਹਿਲਣ ਨੇ ਸੂਣਾ, ਇਹ ਅੱਠਾਂ ਮਹੀਨਿਆਂ ਦੀ ਗੱਭਣ। ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦੇਣਾ। ਇਹ ਹੈਗੀ ਆ ਬਾਈ ਕਹਿੰਦਾ ਐਮ ਉਨੱਤੀ ਦੀ। ਆ ਨੰਬਰ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਅਠਾਨਵੇਂ ਅੱਠ ਤਿਰਾਸੀ ਜੀ ਜ਼ੀਰੋ ਪੰਜ ਉਨੱਤਰ।
ਹਾਂਜੀ ਹਾਂ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਅੱਠ ਤਿਰਾਸੀ ਜ਼ੀਰੋ ਪੰਜ ਉਨੱਤਰ।
ਹਾਂਜੀ, ਲੈ ਸੱਜਣੋ, ਇਹਨਾਂ ਤਿੰਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।